ਕਰੋ ਸ਼ੁਰੂ।
ਮੈਨੂੰ ਪਤਾ ਹੀ ਨਹੀਂ ਕੀ ਕਰਨਾ।
ਕਲੇਸ਼ ਪਾਣਾ ਕਰੋ, ਫੇਵਰੇਟ ਕੰਮ।
ਨਹੀਂ ਨਹੀਂ, ਕੀ?
ਲੜਾਈ।
ਇਹ ਆਪਾਂ ਸ਼ੁਰੂ ਕਰ ਰਹੇ ਹਾਂ?
ਇਹ ਚਾਲੂ ਹੋ ਚੁੱਕਿਆ ਹੈ।
ਯਾਰ ਪਲੀਜ਼, ਮਤਲਬ ਕੀ ਆ ਅੱਜ ਦਾ ਐਪੀਸੋਡ ਕੀ ਆ? ਜਨਾਨੀਆਂ ਦੀ ਲੜਾਈ?
ਨਹੀਂ।
ਹਾਂ।
ਦੁਨੀਆ ਦੀ ਲੜਾਈ।
ਅੱਛਾ, ਠੀਕ ਹੈ, ਮਤਲਬ ਮੇਰੇ ਕਲੇਸ਼ ਦਾ ਅੱਜ ਦੇ ਐਪੀਸੋਡ ਨਾਲ ਕੋਈ ਲੈਣਾ ਦੇਣਾ ਨਹੀਂ।
ਨਹੀਂ, ਕਲੇਸ਼ ਦਾ ਲੈਣਾ ਦੇਣਾ ਹੈ, ਲੇਕਿਨ ਤੁਹਾਡੇ ਤੇ ਮੇਰੇ ਤੇ ਹਰ ਕਪਲ ਦੇ ਵਿੱਚ ਦੇ ਕਲੇਸ਼ ਦਾ ਲੈਣਾ ਦੇਣਾ ਨਹੀਂ।
ਉਹ ਕਲੇਸ਼ ਨਹੀਂ ਹੁੰਦਾ ਹੈਗਾ ਉਹ, ਪਹਿਲਾਂ ਮੈਂ ਦੱਸਦਾ, ਉਹ ਹੁੰਦਾ ਪਿਆਰ।
ਹਾਂ, ਬਸ ਦੁਨੀਆ ਨੂੰ ਇਹ ਪਿਆਰ ਨਹੀਂ ਚਾਹੀਦਾ। ਜੇ ਦੁਨੀਆ ਵੀ ਇਹ ਪਿਆਰ ਦੇਣ ਲੱਗ ਗਈ ਨਾ, ਤਾਂ ਦੁਨੀਆ ਖਤਮ ਹੋ ਜੂਗੀ।
ਨਹੀਂ, ਉਹ ਪਿਆਰ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਅਗਰ ਉਹ ਪਿਆਰ ਨਾ ਰਿਹਾ ਨਾ, ਰਿਸ਼ਤਿਆਂ ਦੇ ਵਿੱਚ ਜੋ ਨਿੱਘ ਆ ਨਾ, ਉਹ ਖਤਮ ਹੋ ਜਾਊਗਾ। ਚਲੋ, ਆਪਾਂ ਆਪਣੇ 'ਚ ਲੜਾਈ ਨਹੀਂ ਪਾਣੀ ਹੈਗੀ। ਅੱਜ ਆਪਾਂ ਲੜਾਈ ਤੇ ਸ਼ੁਰੂ ਕਰਦੇ ਹਾਂ। ਤੁਸੀਂ ਅੱਜ ਮੈਨੂੰ ਸਟੋਰੀ ਸੁਣਾਣੀ ਸੀਗੀ World war 3 ਦੀ।
ਨਹੀਂ।
ਹਾਂ।
ਪਹਿਲਾਂ ਮੈਂ ਤੁਹਾਨੂੰ ਸਟੋਰੀ ਸੁਣਾਨਾ ਵਰਲਡ ਵਾਰ 1 ਦੀ।
3 ਤਾਂ ਹੋਈ ਨਹੀਂ।
ਹਾਂ।
3 ਤਾਂ ਹੋਈ ਨਹੀਂ।
3 ਤਾਂ ਹੋਈ ਨਹੀਂ।
ਮੈਂ ਵੀ ਕਹਾਂ ਐਨੀ ਹੋ ਹਾਂ।
3 ਹੋ ਜਾਣੀ ਸੀ।
ਅੱਛਾ।
ਪਹਿਲਾਂ ਤਾਂ ਦੇਖੋ, ਅੱਜ ਦਾ ਜਿਹੜਾ ਟਾਈਮ ਹੈ, ਉਹ ਮੈਨੂੰ ਤਾਂ ਇਹੀ ਲੱਗ ਰਿਹਾ ਕਿ ਜਾਊਗਾ ਥਰਡ ਵਰਲਡ ਵਾਰ ਤੇ। ਇੰਡੀਆ ਪਾਕਿਸਤਾਨ ਨਿਊਕਲੀਅਰ ਚੱਲਦੇ ਚੱਲਦੇ ਹਟ ਗਿਆ। ਠੀਕ ਹੈ, ਈਰਾਨ ਤੇ ਇਜ਼ਰਾਈਲ।
ਮਤਲਬ ਹਾਲਾਤ ਦੁਨੀਆ ਦੇ ਵਿੱਚ ਇਦਾਂ ਦੇ ਬਣਦੇ ਜਾ ਰਹੇ ਨੇ।
ਇਜ਼ਰਾਈਲ ਨੇ ਗਾਜ਼ਾ ਤੇ ਅਟੈਕ ਕਰਤਾ। ਠੀਕ ਹੈ, ਉਸ ਤੋਂ ਬਾਅਦ ਤੁਹਾਨੂੰ ਪਤਾ ਨਹੀਂ ਪਤਾ ਹੈ ਕਿ ਨਹੀਂ, ਥਾਈਲੈਂਡ ਤੇ ਕੰਬੋਡੀਆ ਦੇ ਵਿੱਚ ਵੀ ਲੜਾਈ ਹੋਈ ਹੈ।
ਹਾਂ ਹਾਂ ਹਾਂ
ਠੀਕ ਹੈ, ਤੇ ਇਹ ਲੜਾਈਆਂ ਹੁਣ ਚੱਲ ਰਹੀਆਂ ਨੇ ਤੇ ਜਿਹੜਾ ਦੁਨੀਆ ਦਾ ਜਿਹੜਾ ਮਾਹੌਲ ਹੈ, ਉਹ ਕੁਝ ਇਸੇ ਤਰੀਕੇ ਦਾ ਹੋ ਰਿਹਾ ਹੈ। ਟੈਰਿਫਸ ਲੱਗ ਰਹੇ ਨੇ।
ਹਾਂ, ਬਹੁਤ ਕੁਝ ਅੱਜ ਕੱਲ।
ਅੱਗੇ ਨਹੀਂ ਜਾਂਦੇ ਆਪਾਂ ਉੱਥੇ।
ਯੂਐਸ ਦਾ ਬਥੇਰਾ ਕੁਝ ਚੇਂਜ ਹੋ ਰਿਹਾ।
ਯੂਐਸ ਦਾ ਬਲੌਕ ਚੇਂਜ ਹੋ ਰਿਹਾ ਹੈ, ਇੰਡੀਆ, ਚਾਈਨਾ, ਰਸ਼ੀਆ ਇਕੱਠੇ ਹੋ ਰਹੇ ਨੇ।
ਉਹ ਐਦਾਂ ਨਹੀਂ ਲੱਗ ਰਿਹਾ ਕਿ ਸਾਰੇ ਜਾਣੇ ਬਸ ਮਤਲਬ ਇੱਕ ਲੜਾਈ ਨੂੰ ਕਰਨ ਦੇ ਲਈ ਭੱਜੇ ਆ ਰਹੇ ਨੇ ਨਾ, ਕੋਸ਼ਿਸ਼ 'ਚ ਲੱਗੇ ਹੋਏ ਨੇ ਸਾਰੇ ਜਾਣੇ ਕਿ ਜਿਹੜੀ ਨਹੀਂ ਵੀ ਹੋਣੀ ਚਾਹੀਦੀ, ਬਟ ਉਹਨੂੰ ਬਸ ਕਰ ਲਈਏ ਅਸੀਂ।
ਇੱਕ ਉਹ ਹੈਗੇ ਆ ਵਾਂਗਾ ਵਾਂਗਾ ਕਰਕੇ, ਲੇਡੀ ਵਾਂਗਾ, ਉਹਦੀ ਪ੍ਰੈਡਿਕਸ਼ਨਸ ਨੇ।
ਹਾਂ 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 ਸੁਣੀਆਂ ਨੇ ਮੈਂ ਉਹਦੀਆਂ, ਹਾਂ।
1914 ਤੋਂ ਲੈ ਕੇ 1918 ਤੱਕ ਦੁਨੀਆ ਨੇ ਦੇਖੀ ਪਹਿਲੀ ਵਰਲਡ ਵਾਰ। ਦੂਸਰੀ ਵਰਲਡ ਵਾਰ ਦੇਖੀ 1939 ਤੋਂ ਲੈ ਕੇ 1945 ਤੱਕ। ਉਸ ਤੋਂ ਬਾਅਦ 1947 ਤੋਂ ਲੈ ਕੇ 1991 ਤੱਕ ਚੱਲੀ ਕੋਲਡ ਵਾਰ।
ਠੰਡੀ ਵਾਰ। ਇਹ ਚੱਲੀ ਦੋ ਕੰਟਰੀਜ਼ ਦੇ ਵਿੱਚ, ਦੋ ਸੁਪਰ ਪਾਵਰਸ ਦੇ ਵਿੱਚ, ਦੋ ਨਿਊਕਲੀਅਰ ਪਾਵਰਸ ਦੇ ਵਿੱਚ, US ਤੇ ਰਸ਼ੀਆ।
ਰਸ਼ੀਆ ਦੇ ਵਿੱਚ, ਅੱਛਾ।
ਕੁਝ ਕੰਟਰੀਜ਼ US ਨੂੰ ਸਪੋਰਟ ਕਰਦੇ ਸੀ, ਕੁਝ ਕੰਟਰੀਜ਼ ਰਸ਼ੀਆ ਨੂੰ।
ਠੀਕ ਹੈ।
ਇਸ ਟਾਈਮ ਪੀਰੀਅਡ ਦੇ ਦੌਰਾਨ ਪ੍ਰੌਕਸੀ ਵਾਰਸ ਲੜੀਆਂ ਗਈਆਂ, ਬਹੁਤ ਕੁਝ ਹੋਇਆ। ਲੇਕਿਨ ਦੋ ਇਨਸੀਡੈਂਟਸ, ਆਪਾਂ ਦੂਜੇ ਦੀ ਗੱਲ ਕਰਾਂਗੇ, ਪਹਿਲੇ ਦੀ ਫੇਰ ਕਦੇ। ਦੋ ਇਨਸੀਡੈਂਟਸ ਐਸੇ ਹੋਏ ਕਿ ਉਹ ਦੋ ਇਨਸੀਡੈਂਟਸ 'ਚ ਜੇ ਇੱਕ ਬੰਦਾ ਆਪਣੀ ਸੂਝ-ਬੂਝ ਨਾ ਦਿਖਾਂਦਾ ਤੇ ਅੱਜ ਆਪਾਂ ਬੈਠੇ ਨਹੀਂ ਹੁੰਦੇ, ਦੁਨੀਆ ਖਤਮ ਹੋ ਚੁੱਕੀ ਹੁੰਦੀ।
ਅੱਛਾ, ਇੱਕ ਬੰਦੇ ਨੇ।
ਇੱਕ ਬੰਦੇ ਨੇ।
ਇੰਨਾ ਵਧੀਆ ਕੰਮ ਕੀਤਾ, ਮਤਲਬ ਇੱਕ ਅੱਗੇ ਜਿਹੜੀ World war 3 ਹੋਣੀ ਸੀਗੀ, ਉਹਨੂੰ ਰੋਕਤਾ।
ਫਿਲਮ ਵੀ ਬਣੀ ਹੈ The Man Who Saved the World.
ਇਹਦੇ ਉੱਪਰ। ਠੀਕ ਹੈ।
ਇਹ ਕਹਾਣੀ ਹੈ ਉਸ ਇੱਕ ਬੰਦੇ ਦੀ ਜਿਹਨੇ ਆਪਣੀ ਸੂਝ-ਬੂਝ ਨਾਲ ਉਸ ਮੋਮੈਂਟ ਨੂੰ ਸੰਭਾਲਿਆ ਤੇ World war 3 ਹੋਣ ਤੋਂ ਬਚਾਇਆ।
ਠੀਕ ਹੈ।
ਸਟੈਨੀਸਲਾਵ ਪੈਟਰੋਵ। ਅੱਛਾ। ਇੱਕ ਤਾਂ ਰਸ਼ੀਅਨ ਭਾਈਆਂ ਦੇ ਨਾਮ ਥੋੜੇ ਇਦਾਂ ਦੇ ਹੁੰਦੇ ਨੇ।
ਖਤਰਨਾਕ ਹੁੰਦੇ ਨੇ, ਮੈਨੂੰ ਤਾਂ ਵੈਸੇ ਹੀ ਨਹੀਂ ਯਾਦ ਹੋਣੇ ਹੈਗੇ ਕਦੇ।
ਤੇ ਮੈਂ ਹੁਣ ਪੈਟਰੋਵ ਹੀ ਬੋਲੂੰਗਾ।
ਪੈਟਰੋਵ, ਹਾਂ, ਪੈਟਰੋਵ ਇਜ਼।
ਮੇਰਾ ਜਨਮ ਦਿਨ ਹੈ ਜੀ 26 ਜਨਵਰੀ 1984। ਇਹ ਤੋਂ 4 ਮਹੀਨੇ ਪਹਿਲਾਂ ਚਲੇ ਜਾਓ, 26 ਸਤੰਬਰ 1983 ਦੀ ਰਾਤ।
ਠੀਕ ਹੈ।
ਪੈਟਰੋਵ ਸਾਹਿਬ ਕੋਈ ਪੋਲੀਟੀਸ਼ੀਅਨ ਨਹੀਂ ਸੀ, ਕੋਈ ਜਨਰਲ ਨਹੀਂ ਸੀ।
ਠੀਕ ਹੈ।
ਇੱਕ ਲੈਫਟੀਨੈਂਟ ਕਰਨਲ ਸੀ। ਅੱਛਾ। ਸੋਵੀਅਤ ਯੂਨੀਅਨ ਦੀ ਜਿਹੜੀ ਏਅਰ ਡਿਫੈਂਸ ਫੋਰਸਸ ਸੀਗੇ, ਉਹਦੇ ਵਿੱਚ। ਅੱਛਾ। ਉਸ ਰਾਤ ਨੂੰ ਇਹਨਾਂ ਦਾ ਇੱਕ ਹੀ ਕੰਮ ਸੀ। US ਜਿਹੜਾ ਸੀਗਾ ਅਰਲੀ ਵਾਰਨਿੰਗ ਸੈਟੇਲਾਈਟ ਸਿਸਟਮ, ਜਿਹੜਾ ਬੇਸਿਕਲੀ ਮਿਜ਼ਾਈਲਸ ਜੇ US ਵੱਲ ਆ ਰਹੀਆਂ ਨੇ, ਸੋਵੀਅਤ ਯੂਨੀਅਨ ਵੱਲ ਆ ਰਹੀਆਂ ਨੇ ਨਾ, US ਵੱਲ ਨਹੀਂ, ਸੋਵੀਅਤ ਯੂਨੀਅਨ ਵੱਲ ਜੇ ਮਿਜ਼ਾਈਲਾਂ ਆ ਰਹੀਆਂ ਨੇ, ਉਹਨਾਂ ਨੂੰ ਡਿਟੈਕਟ ਕਰਨਾ ਤੇ ਹਾਇਰ ਅਥਾਰਟੀਜ਼ ਨੂੰ ਦੱਸਣਾ।
ਅੱਗੇ ਜਾ ਕੇ ਉਹਨਾਂ ਨੇ
ਪੈਟਰੋਵ ਦਾ ਇਹ ਕੰਮ ਸੀਗਾ।
ਠੀਕ ਹੈ।
ਹੁਣ ਜਿਹੜਾ ਇਹ ਸਿਸਟਮ ਸੀਗਾ, ਇਹ ਸੈਟੇਲਾਈਟ ਦੇ ਨਾਲ ਕੰਮ ਕਰਦਾ ਸੀ।
ਠੀਕ ਹੈ।
ਤੇ ਪੈਟਰੋਵ ਦਾ ਕੰਮ ਸੀਗਾ ਕੰਪਿਊਟਰ ਦੀ ਸਕਰੀਨ ਦੇਖਣਾ ਔਰ ਪਤਾ ਲਗਾਣਾ ਕਿ US ਨੇ ਕੋਈ ਮਿਜ਼ਾਈਲ ਤਾਂ ਨਹੀਂ ਛੱਡੀ।
ਠੀਕ ਹੈ।
ਸਕਰੀਨ ਤੇ ਬਲਿਪ ਹੋਇਆ, ਇੱਕ ਮਿਜ਼ਾਈਲ, ਦੋ ਮਿਜ਼ਾਈਲ, ਪੰਜ ਮਿਜ਼ਾਈਲ।
ਅੱਛਾ।
ਕੰਪਿਊਟਰ ਨੇ ਦੱਸਿਆ
ਕਿ ਪੰਜ ਮਿਜ਼ਾਈਲ ਆ ਰਹੀਆਂ ਨੇ ਤੁਹਾਡੇ ਵੱਲ।
US ਨੇ ਸੋਵੀਅਤ ਯੂਨੀਅਨ ਦੇ ਉੱਪਰ ਪੰਜ ਨਿਊਕਲੀਅਰ ਮਿਜ਼ਾਈਲਾਂ ਦਾਗਤੀਆਂ
ਦਾਗਤੀਆਂ ਨੇ ਨੇ। ਅੱਛਾ।
ਕੀ ਕਰਨਾ ਚਾਹੀਦਾ ਸੀਗਾ ਪੈਤਰੋਵ ਨੂੰ?
ਅਗਰ ਕੋਈ ਵੀ ਨਾਰਮਲ ਇਨਸਾਨ ਹੁੰਦਾ ਤਾਂ ਉਹ ਫਟਾਫਟ ਇਨਫੋਰਮ ਕਰ ਦਿੰਦਾ ਕਿ ਮਿਜ਼ਾਈਲਾਂ ਆਂਦੀਆਂ ਪਈਆਂ ਨੇ।
ਜਿਹੜਾ ਮਿਲਟਰੀ ਪ੍ਰੋਟੋਕੋਲ ਸੀਗਾ, ਉਹ ਕਹਿੰਦਾ ਰਿਪੋਰਟ ਕਰੋ।
ਉਹ ਇਹੀ ਹੋਏਗਾ।
ਤੇ ਜੇ ਉਹ ਰਿਪੋਰਟ ਕਰ ਦਿੰਦਾ?
ਤੇ ਵਰਲਡ ਇਹਨਾਂ ਨੇ ਅੱਗਿਓਂ ਡਿਫੈਂਸ ਦੇ
ਸੋਵੀਅਤ ਯੂਨੀਅਨ ਵਾਲਿਆਂ ਨੇ ਕਾਊਂਟਰ ਅਟੈਕ ਕਰ ਦੇਣਾ ਸੀ।
ਅਟੈਕ ਕਰਨਾ ਸੀ, ਬਿਲਕੁਲ।
ਉਹਨਾਂ ਨੇ ਨਿਊਕਲੀਅਰ ਮਿਜ਼ਾਈਲਾਂ ਛੱਡ ਦੇਣੀਆਂ ਸੀ।
ਬਿਲਕੁਲ ਬਿਲਕੁਲ।
ਉਹ ਝਿਜਕਿਆ। ਅੱਛਾ। ਉਹਨੂੰ ਕੁਝ ਗਲਤ ਲੱਗਿਆ। ਅੱਛਾ। ਕਿਉਂ ਗਲਤ ਲੱਗਿਆ? ਉਹਨੇ ਕਿਹਾ ਜੇ US ਨੇ ਸੋਵੀਅਤ ਯੂਨੀਅਨ ਤੇ ਹਮਲਾ ਕਰਨਾ ਹੈ, ਉਹ ਪੰਜ ਮਿਜ਼ਾਈਲਾਂ ਨਹੀਂ ਦਾਗੂਗਾ।
ਕਿ ਬੰਦਾ ਇੱਕ ਦਾ ਪਹਿਲਾਂ
ਉਹ 100 ਦਾਗੂਗਾ।
ਅੱਛਾ, ਕਿਉਂ?
ਖਤਮ ਕਰਨਾ।
ਹਾਂ, ਇੱਕ ਵਾਰੀ ਹਾਂ, ਕਿ ਬਾਰ-ਬਾਰ ਕਿਉਂ ਮੌਕਾ ਹੀ ਕਿਉਂ ਦੇਣਾ ਅੱਗੇ ਵਾਲੇ ਨੂੰ ਵਾਰ ਕਰਨ ਦਾ?
ਦੁਨੀਆ ਦੇ ਇੱਕੋ ਵਾਰੀ 'ਚ ਕੰਮ ਖਤਮ ਕਰੋ। ਕੋਲਡ ਵਾਰ ਦੇ ਵਿੱਚ ਜਿਹੜਾ ਲੌਜਿਕ ਚੱਲਦਾ ਸੀਗਾ, ਉਹ ਇਹ ਸੀਗਾ ਕਿ ਇਸ ਤੋਂ ਪਹਿਲਾਂ ਕੋਈ ਆਪਣੇ ਤੇ ਹਮਲਾ ਕਰੇ, ਸਾਨੂੰ ਹਮਲਾ ਕਰ ਦੇਣਾ।
ਤੁਸੀਂ ਕਰ ਦਿਓ।
ਅੱਛਾ। ਉਹ ਝਿਜਕਿਆ।
ਹੈਗੀ ਕੋਲਡ ਵਾਰ ਸੀਗੀ, ਪਰ ਬੈਠੇ ਦੋਨੋਂ ਤਿਆਰ ਸੀ।
ਉਹਨੂੰ ਕੋਲਡ ਵਾਰ ਇਸ ਲਈ ਕਿਹਾ ਜਾਂਦਾ ਸੀ ਕਿ ਡਾਇਰੈਕਟ ਫਾਈਟ ਨਹੀਂ ਹੋਈ। ਹਾਂ। ਦੋ ਕੰਟਰੀਆਂ ਲੜ ਰਹੀਆਂ, ਉਹਨਾਂ ਨੂੰ ਦੋਨੋਂ ਜਣੇ ਸਪੋਰਟ ਕਰਦੇ ਸੀ। ਅੱਛਾ। ਤੇਲ ਦੀ ਲੜਾਈ, ਹਥਿਆਰਾਂ 'ਚ ਕੌਣ ਵੇਚੂਗਾ ਜ਼ਿਆਦਾ, ਉਹਦੀ ਲੜਾਈ, ਐਸਪੀਓਨੇਜ ਬੋਲਦੇ ਨੇ, ਮਤਲਬ ਇੱਕ ਦੂਸਰੇ ਦੀ ਕੰਟਰੀ ਦੇ ਵਿੱਚ ਜਾਸੂਸ ਭੇਜਣ ਦੀ ਲੜਾਈ, ਹਾਂ, ਫਾਲਸ ਪ੍ਰੋਪੇਗੈਂਡਾ ਦੀ ਲੜਾਈ, ਇਹ ਚੱਲ ਰਹੀਆਂ ਸੀਗੀਆਂ, ਡਾਇਰੈਕਟ ਲੜਾਈਆਂ ਨਹੀਂ ਹੋਈਆਂ। ਤੇ ਉਸ ਰਾਤ ਨੂੰ ਜਿਹੜਾ ਪੈਤਰੋਵ ਸਾਹਿਬ ਸੀਗੇ, ਲੈਫਟੀਨੈਂਟ ਕਰਨਲ, ਉਹਨਾਂ ਨੇ ਰਿਪੋਰਟ ਨਹੀਂ ਕੀਤਾ।
ਅੱਛਾ, ਉਹਨਾਂ ਨੇ ਦੱਸਿਆ ਹੀ ਨਹੀਂ ਆਪਣੀ ਹਾਈ ਅਥਾਰਟੀ ਨੂੰ ਕਿ
ਉਹਨਾਂ ਨੇ ਕਿਹਾ ਫਾਲਸ ਅਲਾਰਮ। ਅੱਛਾ। ਉਹਨਾਂ ਦਾ ਤਰਕ ਕੀ ਸੀਗਾ? ਹਾਂ। ਜਿਹੜਾ ਸੈਟੇਲਾਈਟ ਸਿਸਟਮ ਹੈ, ਉਹ ਲਾਈਵ ਸਿਚੁਏਸ਼ਨ 'ਚ ਉਹਦੀ ਟੈਸਟਿੰਗ ਨਹੀਂ ਹੋਈ ਸੀ, ਉਹ ਨਵਾਂ ਸੀ। ਅੱਛਾ। ਜਿਹੜੇ ਜ਼ਮੀਨੀ ਤੌਰ ਤੇ ਰਡਾਰ ਸੀਗੇ, ਉਹਨਾਂ ਨੇ ਕੁਝ ਡਿਟੈਕਟ ਨਹੀਂ ਕੀਤਾ। ਉਹਨੇ ਵੇਟ ਕੀਤੀ। ਹਾਂ। 10 ਮਿੰਟ ਲੰਘੇ, ਹਾਂ, 20 ਮਿੰਟ ਲੰਘੇ।
ਹਾਂ, ਮਿਜ਼ਾਈਲਾਂ ਆਈਆਂ ਹੀ ਨਹੀਂ।
ਕੋਈ ਧਮਾਕਾ ਨਹੀਂ ਹੋਇਆ।
ਤੇ ਫਿਰ ਉਹ ਜਿਹੜੀਆਂ ਪੰਜ ਦਿਖ ਰਹੀਆਂ ਸੀਗੀਆਂ, ਗਈਆਂ ਕਿੱਥੇ?
ਕੋਈ ਧਮਾਕਾ ਨਹੀਂ ਹੋਇਆ। ਹਾਂ। ਮਤਲਬ ਧਮਾਕਾ ਕਿਉਂ ਨਹੀਂ ਹੋਇਆ? ਕਿਉਂਕਿ US ਨੇ ਮਿਜ਼ਾਈਲ ਛੱਡੀ ਨਹੀਂ ਸੀ।
ਤੇ ਫਿਰ ਉਹ ਜਿਹੜਾ ਸੈਟੇਲਾਈਟ ਦੇ ਥਰੂ ਉਹਨਾਂ ਨੂੰ ਉਹ ਸਿਗਨਲਸ ਦਿਖ ਰਹੇ ਸੀਗੇ ਪੰਜ, ਉਹ ਹੈਗਾ ਕੀ ਸੀਗਾ ਐਗਜ਼ੈਕਟਲੀ?
ਧੁੱਪ, ਹਾਂ, ਸੂਰਜ ਦੀ ਕਿਰਨਾਂ, ਹਾਂ, ਦਾ ਪਰਛਾਵਾਂ, ਹਾਂ, ਬੱਦਲਾਂ ਤੇ ਪਿਆ। ਅੱਛਾ। ਤੇ ਸੈਟੇਲਾਈਟ ਨੂੰ ਲੱਗਿਆ ਪੰਜ ਮਿਜ਼ਾਈਲਾਂ ਆ ਗਈਆਂ।
ਕਿ ਉਹ
ਅੱਛਾ। Programming flaw.
ਕੰਪਿਊਟਰ ਦੀ ਗਲਤੀ।
ਪਰ ਇੱਕ ਕੰਪਿਊਟਰ ਦੀ ਗਲਤੀ ਨੇ ਤਾਂ ਦੁਨੀਆ ਤੋਂ ਕਰ ਦੇਣੀ ਸੀ ਤਬਾਹ।
ਜੇ ਉਸ ਟਾਈਮ ਉਹ ਪ੍ਰੈਸ਼ਰ ਦੇ ਵਿੱਚ ਆ ਕੇ ਡਿਸੀਜਨ ਲੈ ਲੈਂਦਾ ਤੇ ਯੂਐਸ ਤੇ ਸੋਵੀਅਤ ਯੂਨੀਅਨ ਨੂੰ, ਆਪਣੇ ਹਾਈ ਕਮਾਂਡ ਨੂੰ ਇਤਲਾਹ ਕਰ ਦਿੰਦਾ ਤੇ ਉਹਨਾਂ ਨੇ ਤਾਂ ਠਾ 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 ਕਰ ਦੇਣੀ ਸੀ।
ਹਾਂ, ਅੱਗੇ ਯੂਐਸ ਨੇ ਕਰ ਦੇਣਾ ਸੀ, ਹਾਂ, ਕਿਉਂਕਿ ਸਾਰੇ ਹਾਂ, ਤੁਸੀਂ ਉਦੋਂ
ਫਿਰ ਸਾਡੀ ਵੀ ਠਾ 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 ਹੋ ਜਾਣੀ ਸੀ। ਮੈਂ ਆਣਾ ਹੀ ਨਹੀਂ ਸੀ। ਮੈਂ ਤਾਂ 4 ਮਹੀਨੇ ਬਾਅਦ ਆਇਆ।
ਠੀਕ ਹੈ।
ਜੇ ਨਿਊਕਲੀਅਰ ਹੋ ਜਾਂਦਾ ਤੇ ਕੰਮ ਖਤਮ ਹੋ ਜਾਣਾ ਸੀ।
ਤੁਸੀਂ ਨਹੀਂ ਆਣਾ ਸੀ, ਆਪਾਂ ਇੱਥੇ ਬੈਠੇ ਨਹੀਂ ਹੋਣਾ ਸੀ।
ਆਪਾਂ ਬੈਠੇ ਨਹੀਂ ਹੋਣਾ ਸੀਗਾ ਤੇ ਆ ਸ਼ਰੋਤਾ ਜਿਹੜੇ ਹੈਗੇ ਨੇ ਸਾਡੇ, ਉਹਨਾਂ ਨੇ ਇਸ ਕਹਾਣੀ ਨਹੀਂ ਸੁਣਨੀ ਸੀਗੀ।
ਕਿਸੇ ਨੇ ਵੀ ਨਹੀਂ ਹੋਣਾ ਸੀਗਾ।
ਹਾਂ, ਚਲੋ ਇਹ ਤਾਂ ਮਜ਼ਾਕ ਦੀਆਂ ਗੱਲਾਂ ਨੇ। ਤੇ ਉਹਨੇ ਰਿਪੋਰਟ ਨਹੀਂ ਕੀਤਾ। ਉਹਦੀ ਕੋਈ ਸ਼ਾਬਾਸ਼ੀ ਨਹੀਂ ਹੋਈ। ਉਸ ਤੋਂ ਬਾਅਦ ਉਹਨੂੰ ਕਈ ਘੰਟੇ ਪੁੱਛਤਾਛ ਕੀਤੀ ਗਈ।
ਠੀਕ ਹੈ।
ਤੇ ਉਸ ਤੋਂ ਬਾਅਦ ਜਿਹੜਾ ਹੈਗਾ ਹੈ, ਇਹ ਮੈਟਰ ਬਾਰੇ ਕਿਸੇ ਨੂੰ ਪਤਾ ਹੀ ਨਹੀਂ ਚੱਲਿਆ।
ਪਰ ਉਹਨੂੰ ਸ਼ਾਬਾਸ਼ੀ ਤਾਂ ਦੇਖੋ ਮਿਲਣੀ ਚਾਹੀਦੀ ਸੀ, ਕਿੱਡੀ ਵੱਡੀ ਚੀਜ਼ ਨੂੰ ਉਹਨੇ ਰੋਕਤਾ।
ਕੁਝ ਚੀਜ਼ਾਂ ਇਦਾਂ ਦੀਆਂ ਹੁੰਦੀਆਂ ਜੋ ਉਸ ਟਾਈਮ ਤੇ ਸਾਨੂੰ ਉਹਦੀ ਇੰਪੋਰਟੈਂਸ ਨਹੀਂ ਪਤਾ ਚੱਲਦੀ। ਫਿਰ ਬਾਅਦ ਚੋਂ 1990s, late 1990s ਚ ਇਹ ਡੀਕਲਾਸੀਫਾਈ ਹੋਇਆ। ਇਹ ਕਿਸੇ ਨੂੰ ਦੱਸਿਆ ਨਹੀਂ ਗਿਆ, ਗੁਪਤ ਰੱਖਿਆ ਗਿਆ ਇਹ। ਡੀਕਲਾਸੀਫਾਈ ਕੀਤਾ ਗਿਆ। ਜਿਹੜੇ ਇਤਿਹਾਸਕਾਰ ਸੀ ਤੇ ਮਿਲਟਰੀ ਐਕਸਪਰਟ ਸੀ, ਉਹਨਾਂ ਨੇ ਰਿਅਲਾਈਜ਼ ਕੀਤਾ ਕਿ ਜੇ ਇਹ ਬੰਦਾ ਨਾ ਹੁੰਦਾ ਤੇ ਕੰਮ ਖਤਮ ਸੀ। ਉਹ ਬੰਦਾ ਸਾਰੀ ਉਮਰ ਨਾਰਮਲ ਲਾਈਫ ਜੀਆ, ਉਹਦੇ ਬਾਰੇ ਕਿਸੇ ਨੂੰ ਪਤਾ ਨਹੀਂ ਚੱਲਿਆ। ਇੱਕ ਵਾਰ ਉਹਦਾ ਇੰਟਰਵਿਊ ਬਾਅਦ ਚ ਜਦੋਂ ਇਹ ਡੀਕਲਾਸੀਫਾਈ ਹੋ ਗਈ ਇਨਫੋਰਮੇਸ਼ਨ, ਉਹ ਕਹਿੰਦਾ, "I am not an hero, ਮੈਂ ਕੋਈ ਹੀਰੋ ਨਹੀਂ ਸੀ।" ਕਹਿੰਦਾ, ਮੈਂ ਸਿਰਫ ਆਪਣਾ ਕੰਮ ਕਰ ਰਿਹਾ ਸੀ। 2017 ਵਿੱਚ ਪੈਤਰੋਵ ਸਾਹਿਬ ਦੀ ਡੈਥ ਹੋ ਗਈ। ਤੇ ਇਹ ਜਿਹੜਾ ਇੱਕ ਬੰਦਾ ਜਿਹਨੇ ਦੁਨੀਆ ਬਚਾਤੀ, ਜਿਹਨੇ ਦੁਨੀਆ ਬਚਾਤੀ, ਇਹ ਤੋਂ ਸਿੱਖ ਕੀ ਮਿਲਦੀ ਹੈ?
ਦੁਨੀਆ ਬਚਾਤੀ, ਹਾਂ। ਸਿੱਖਿਆ ਇਹ ਮਿਲਦੀ ਹੈ ਕਿ ਸੋਚ ਤੇ ਸਮਝਦਾਰੀ ਤੇ ਪੇਸ਼ੈਂਸ ਦੇ ਨਾਲ ਆਪਾਂ ਚੀਜ਼ਾਂ ਕਰੀਏ ਤਾਂ ਜ਼ਿੰਦਗੀ 'ਚ ਆਪਾਂ ਕਿੰਨਾ ਕੁਝ ਚੇਂਜ ਕਰ ਸਕਦੇ ਹਾਂ।
ਪ੍ਰੈਸ਼ਰ ਸਿਚੁਏਸ਼ਨ ਜਿਹੜੀ ਹੁੰਦੀ ਹੈ ਨਾ, ਉਹਦੇ ਵਿੱਚ ਤੁਸੀਂ ਕਿੱਦਾਂ ਡਿਸੀਜਨ ਲੈਣਾ।
ਹਾਂ, ਕਿੱਦਾਂ ਉਹਦੇ 'ਚ ਤੁਸੀਂ
ਉਹਨੇ ਸੂਝ-ਬੂਝ ਕੀ ਦਿਖਾਈ? ਉਹਦਾ ਕੰਮ ਤਾਂ ਇਹੀ ਸੀ ਵੀ ਕੰਪਿਊਟਰ ਤੇ ਦੇਖ, ਜੇ ਆਇਆ ਤਾਂ ਸਾਨੂੰ ਦੱਸ।
ਦੱਸ ਦੇ, ਹਾਂ।
ਲੇਕਿਨ ਉਹਨੇ ਸੂਝ-ਬੂਝ ਇਹ ਦਿਖਾਈ, ਪਹਿਲੀ ਤਾਂ ਪੰਜ ਕਿਉਂ ਦਾਗੂਗਾ? 100 ਦਾਗੂਗਾ। ਦੂਸਰਾ, ਉਹਨੇ ਸੂਝ-ਬੂਝ ਦਿਖਾਈ, ਉਹਨੇ ਵੇਟ ਕੀਤੀ, ਉਹਨੇ ਕ੍ਰਾਸ ਚੈੱਕ ਕੀਤਾ। ਟੈਕਨੋਲੋਜੀ ਉਸ ਟਾਈਮ ਤੇ ਨਵੀਂ ਸੀ। ਜਿਹੜਾ ਜ਼ਮੀਨੀ ਰਡਾਰ ਹੈ, ਉਹ ਵੀ ਤਾਂ ਫੜੂਗਾ ਨਾ। ਹੁਣ ਆਪਣੀ ਇੰਡੀਆ ਪਾਕਿਸਤਾਨ ਚ ਲੜਾਈ ਹੋਈ, ਡਰੋਨ ਆਂਦੇ ਸੀਗੇ, ਆਪਣਾ ਜਿਹੜਾ ਸਿਸਟਮ ਸੀਗਾ ਅਸਮਾਨ 'ਚ ਹੀ ਉਹਨਾਂ ਨੂੰ ਖਤਮ ਕਰ ਦਿੰਦਾ।
ਉਹ ਪਹਿਲਾਂ ਹੀ ਉਹ ਕਰ ਰਿਹਾ
ਚਲੋ ਹੁਣ ਤਾਂ ਟੈਕਨੋਲੋਜੀ ਬਹੁਤ ਇੰਪਰੂਵ ਹੋ ਗਈ।
ਹਾਂ।
ਇਹ ਦੁਨੀਆ ਤਾਂ ਬਚ ਗਈ, ਲੇਕਿਨ ਇਹੀ ਪੇਸ਼ੈਂਸ ਜੇ ਹਰ ਇਨਸਾਨ ਆਪਣੀ ਜ਼ਿੰਦਗੀ 'ਚ ਲੈ ਆਏ ਤੇ ਉਹਦੀ ਜ਼ਿੰਦਗੀ ਸਵਰਗ ਹੋ ਜੂਗੀ। ਤੇ ਜੇ ਇਹੀ ਪੇਸ਼ੈਂਸ ਤੇ ਦੂਰ ਦ੍ਰਿਸ਼ਟੀ, ਵਿਜ਼ਨ ਦੁਨੀਆ ਨੂੰ ਚਲਾਉਣ ਵਾਲੇ ਲੀਡਰਸ ਲੈ ਆਉਣ ਤੇ ਲੜਾਈਆਂ ਨਹੀਂ ਹੋਣਗੀਆਂ।
ਇੱਥੇ ਇੱਕ ਚੀਜ਼ ਮੈਂ ਹੋਰ ਐਡ ਕਰੂੰਗੀ ਕਿ ਅੱਜ ਕੱਲ੍ਹ ਜਿੰਨੇ ਰਿਸ਼ਤੇ ਟੁੱਟ ਰਹੇ ਨੇ, ਘਰਾਂ 'ਚ ਲੜਾਈਆਂ ਹੋ ਰਹੀਆਂ ਨੇ, ਠੀਕ ਹੈ, ਲੜਾਈਆਂ ਵੈਸੇ ਤਾਂ ਹਰ ਘਰ 'ਚ ਹੁੰਦੀਆਂ ਨੇ, ਛੋਟੀਆਂ-ਮੋਟੀਆਂ ਚਲੋ ਚੱਲਦੀਆਂ ਰਹਿਣੀਆਂ ਚਾਹੀਦੀਆਂ ਨੇ, ਪਰ ਅੱਜ ਕੱਲ੍ਹ ਤਾਂ ਇਹ ਹੋ ਗਿਆ ਕਿ ਮਤਲਬ ਹਰ ਤੀਸਰੇ ਘਰ ਦਾ ਇੱਦਾਂ ਹੁੰਦਾ ਕਿ ਟੁੱਟ ਜਾਂਦਾ ਥੋੜ੍ਹੇ ਟਾਈਮ ਬਾਅਦ ਹੀ, 6 ਮਹੀਨੇ ਬਾਅਦ ਡਿਵੋਰਸ ਹੋਣ ਲੱਗੇ, ਇੰਨਾ ਹੋਣ ਲੱਗ ਗਿਆ। ਇਹੀ ਸੂਝ-ਬੂਝ ਤੇ ਇਹੀ ਪੇਸ਼ੈਂਸ ਅਗਰ ਅੱਜ ਲੋਕ ਰੱਖਣਾ ਸ਼ੁਰੂ ਕਰ ਦੇਣ ਤਾਂ ਮੈਂ ਕਹਿੰਦੀ ਹਾਂ ਜ਼ਿੰਦਗੀ ਸਵਰਗ ਬਣ ਜੂਗੀ, ਖੁਦ ਦੀ ਵੀ, ਮਾਂ-ਬਾਪ ਦੀ ਵੀ ਤੇ ਆਸੇ-ਪਾਸੇ ਲੋਕਾਂ ਦੀ ਵੀ, ਮੈਨੂੰ ਲੱਗਦਾ। ਕਿਉਂਕਿ ਗੱਲ ਸਿਰਫ ਛੋਟੀ ਜਿਹੀ ਆ ਤੇ ਨਾਰਮਲੀ ਵੀ ਜਿਹੜੇ ਅੱਜ ਕੱਲ੍ਹ ਵਿਆਹੇ ਵਰੇ ਨੇ ਉਹਨਾਂ ਲਈ ਵੀ ਇਹ ਬਹੁਤ ਵੱਡੀ ਸਿੱਖਿਆ ਦੀ ਗੱਲ ਹੈ ਕਿ ਜ਼ਿੰਦਗੀ ਦੇ ਵਿੱਚ ਅਗਰ ਲੜਾਈ ਝਗੜੇ ਹੋ ਰਹੇ ਨੇ, ਤੁਹਾਡੀ ਜ਼ਿੰਦਗੀ 'ਚ ਕੁਛ ਚੱਲ ਰਿਹਾ, ਅਗਰ ਤੁਸੀਂ ਇੱਕ ਜਾਣਾ ਪੇਸ਼ੈਂਸ ਦੇ ਨਾਲ ਤੁਸੀਂ ਉਹਨੂੰ ਲੰਘਾ ਲਓਗੇ ਨਾ, ਉਹ ਟਾਈਮ ਟਪਾ ਦੋਗੇ ਨਾ, ਤੁਸੀਂ ਕਦੇ ਵੀ ਪਛਤਾਓਗੇ ਨਹੀਂ ਇਸ ਚੀਜ਼ ਤੋਂ।
ਤਾਂ ਹੀ ਕਿਹਾ ਜਾਂਦਾ ਕਿ ਇਨਸਾਨ ਨੂੰ ਪੂਰਾ ਜਨਮ ਲੱਗ ਜਾਂਦਾ ਇਹ ਸਮਝਣ ਨੂੰ ਕਿ ਕਦੋਂ ਬੋਲਣਾ
ਕਦੋਂ ਚੁੱਪ ਰਹਿਣਾ ਹਾਂ, ਮੈਂ ਤਾਂ ਸਿੱਖ ਲਿਆ।
ਤੇ ਕਦੋਂ ਚੁੱਪ ਰਹਿਣਾ। ਹਾਂ।
16 ਸਾਲ ਲੱਗੇ ਪਰ ਮੈਂ ਸਿੱਖ ਲਿਆ ਕਿ ਕਦੋਂ ਚੁੱਪ ਰਹਿਣਾ, ਕਦੋਂ ਬੋਲਣਾ। ਇਹ ਬਹੁਤ ਵਧੀਆ ਚੀਜ਼ ਆ ਵੈਸੇ, ਅਗਰ ਸਾਰਿਆਂ ਨੂੰ ਆ ਜਾਵੇ, ਸੱਚੀ ਕਹਿੰਦੀ ਆ, ਇਹ ਹਸੀ ਮਜ਼ਾਕ ਵਾਲੀ ਗੱਲ ਨਹੀਂ ਹੈਗੀ। ਜ਼ਿੰਦਗੀ ਸੱਚੀ ਬਹੁਤ ਖੁਸ਼ੀਆਂ ਭਰੀ ਹੋ ਜਾਂਦੀ ਆ, ਕਿਉਂਕਿ ਹਸਬੈਂਡ ਵਾਈਫ ਹੋਵੇ ਚਾਹੇ ਤੁਹਾਡੇ ਫੈਮਿਲੀ ਮੈਂਬਰ ਹੋਣ ਸਾਰੇ, ਜਦੋਂ ਤੁਸੀਂ ਸਿੱਖ ਜਾਓ ਨਾ ਕਿ ਥੋੜ੍ਹੀ ਜਿਹੀ ਅਗਰ ਕਿਸੇ ਨੇ ਕੋਈ ਗੱਲ ਕਹਿਤੀ ਆ, ਕੋਈ ਗੱਲ ਨਹੀਂ, ਉਸ ਟਾਈਮ ਤੇ ਥੋੜ੍ਹਾ ਜਿਹਾ ਦੱਬ ਜਾਓ, ਬਾਅਦ ਚੋਂ ਪਿਆਰ ਨਾਲ ਸਮਝਾ ਲਓ, ਉਹ ਟਾਈਮ ਕੱਢ ਦਿਓ ਬਸ, ਉਸ ਤੋਂ ਬਾਅਦ ਜ਼ਿੰਦਗੀ ਬਹੁਤ ਸੋਹਣੀ ਹੋ ਜਾਂਦੀ ਆ। ਮੈਂ ਇਹੀ ਕਰਦੀ ਆ ਨਾ ਹਮੇਸ਼ਾ।
ਬਿਲਕੁਲ ਜੀ, ਬਿਲਕੁਲ।
ਖੁਸ਼ ਹੋ ਨਾ ਇਸ ਚੀਜ਼, ਠੀਕ ਕਹਿ ਰਹੀ ਹਾਂ ਨਾ?
ਬਿਲਕੁਲ ਜੀ, ਬਿਲਕੁਲ।
ਚਲੋ।
ਚਲੋ, ਇੱਦਾਂ ਦੀ ਹੋਰ ਕਹਾਣੀਆਂ, ਜਿਹੜੇ ਦੁਨੀਆ 'ਚ ਇਨਸੀਡੈਂਟਸ ਹੋਏ ਨੇ, ਉਹ ਤਾਂ ਚਲੋ ਪਾਸਟ ਦੀ ਗੱਲ ਹੈ, ਲੇਕਿਨ ਆਪਾਂ ਨੂੰ ਉਹਨਾਂ ਤੋਂ ਜੇ ਕੁਝ ਸਿੱਖਣਾ ਹੈ
ਬਹੁਤ ਕੁਝ ਸਿਖਾਉਂਦੇ ਨੇ, ਬਹੁਤ ਕੁਝ। ਹਾਂ।
ਵੀਡੀਓ ਪਸੰਦ ਆਈ ਤਾਂ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ ਤੇ ਇਹੋ ਜਿਹੀ ਹੋਰ ਵੀਡੀਓਜ਼ ਵਾਸਤੇ ਕਮੈਂਟ ਸੈਕਸ਼ਨ 'ਚ ਦੱਸੋ। ਤੁਹਾਡਾ ਆਪਣਾ Tarun Bhartwal, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ।